ਸ਼ਹਿਰ ਬਸੀ ਪਠਾਣਾ ਦੇ ਵਿਧਾਇਕ ਰੂਪਿੰਦਰ ਸਿੰਘ ਹੈਪੀ ਵੱਲੋਂ ਬਾਈਪਾਸ ਰੋਡ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਰੂਪਿੰਦਰ ਸਿੰਘ ਹੈਪੀ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਵੱਲੋਂ ਸਭ ਨੂੰ ਵਧਾਈ ਦਿੰਦਿਆਂ ਕਿਹਾ ਕਿ ਸਾਡੇ ਸ਼ਹਿਰ ਲਈ ਪੀਣ ਵਾਲੇ ਪਾਣੀ ਦਾ ਹੱਲ ਸ਼ਹਿਰ ਬਸੀ ਪਠਾਣਾ ਦੇ ਲਈ ਕੀਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਕੈਬਨਿਟ ਮੰਤਰੀ ਰਵਜੋਤ ਸਿੰਘ ਜੀ, ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇਹਨਾਂ ਵੱਲੋਂ ਸਾਡੇ ਸ਼ਹਿਰ ਦੇ ਲਈ ਪੀਣ ਵਾਲੇ ਪਾਣੀ ਦਾ ਜਿਹੜਾ ਹੱਲ ਕੀਤਾ ਗਿਆ ਬਸੀ ਪਠਾਣਾ ਸ਼ਹਿਰ ਦੇ ਲਈ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਕੰਮ ਜਿਹੜਾ ਉਹ ਬਹੁਤ ਰਫ਼ਤਾਰ ਦੇ ਨਾਲ ਸਰਕਾਰ ਵੱਲੋਂ ਚਲਾਇਆ ਜਾ ਰਿਹਾ। ਅੱਜ ਅਸੀਂ ਇਸ ਜਗ੍ਹਾ ਦੇ ਉੱਤੇ ਜਿੱਥੇ ਤੁਸੀਂ ਸਾਰੀ ਬਸੀ ਪਠਾਣਾ ਤੋਂ ਆਪਾਂ ਵਾਕਫ ਆ, ਸਾਰੇ ਇੱਥੇ ਲੋਕਲ ਆ, ਇੱਥੇ ਬਹੁਤ ਪਹਿਲਾਂ ਤੋਂ ਕਾਫੀ ਸਮੇਂ ਤੋਂ ਬਹੁਤ ਝੁੱਗੀਆਂ ਹੁੰਦੀਆਂ ਸੀਗੀਆਂ ਇੱਥੇ ਜਿੱਥੇ ਆਪਾਂ ਖੜੇ ਆ। ਬਹੁਤ ਮਤਲਬ ਹਾਲਾਤ ਹੋ ਜੇ ਇਹ ਸਾਰੀ ਜਗ੍ਹਾ ਜਿਹੜੀ ਆ ਉਹ ਸਾਫ਼ ਹੋ ਗਈ ਆ। ਕਿੰਨੀ ਜਗ੍ਹਾ ਟੋਟਲ ਇਹ ਸਭ ਹੈ? 1.5-2 ਏਕੜ ਦੇ ਕਰੀਬ, 1.5, 1.75 ਏਕੜ ਦੇ ਕਰੀਬ ਜਗ੍ਹਾ ਜਿਹੜੀ ਆ ਹੈਗੀ ਆ। ਇਹਦੇ ਚ ਹੁਣ ਇਹ ਪੈਂਦੀ ਆਪਣੇ ਬਸੀ ਤੋਂ ਉੱਚੇ ਪਿੰਡ ਵਾਲੇ ਰੋਡ ਦੇ ਉੱਤੇ, ਜਦੋਂ ਆਪਾਂ ਮੋੜ ਮੁੜਦੇ ਆ। ਟਿਊਬਵੈੱਲ ਲੱਗਣਾ ਤੇ ਇੱਕ ਆਪਾਂ ਨੇ ਪਾਣੀ ਦੀ ਟੈਂਕੀ ਬਣਾਉਣੀ ਆ। ਪਾਣੀ ਦੀ ਟੈਂਕੀ ਤੇ ਟਿਊਬਵੈੱਲ ਜਿਹੜਾ ਇੱਥੇ ਲੱਗੂਗਾ, ਉਹਦੀ ਜਿਹੜੀ ਵਾਟਰ ਲਾਈਨ ਆ, ਪਾਣੀ ਦੀ ਪਾਈਪ ਜਿਹੜੀ ਵਿਛਣੀ ਆ, ਉਹ 5.15 ਕਿਲੋਮੀਟਰ ਜਿਹੜੀ ਸ਼ਹਿਰ ਦੇ ਵਿੱਚ ਪਾਣੀ ਦੀ ਲਾਈਨ ਆ ਵਿਛਾਈ ਜਾਣੀ ਆ ਤੇ ਹਰ ਕਿਸੇ ਨੂੰ ਪਾਣੀ ਜਿਹੜਾ ਵਧੀਆ ਪਾਣੀ ਪੀਣ ਲਈ ਉਪਲਬਧ ਹੋਊਗਾ। ਤੇ ਤਕਰੀਬਨ ਇਹ 2 ਕਰੋੜ 98 ਲੱਖ 76 ਹਜ਼ਾਰ ਰੁਪਈਆ ਜਿਹੜਾ ਉਹ ਇਹਦੀ ਲਾਗਤ ਆ। 2 ਕਰੋੜ 98 ਲੱਖ 76 ਹਜ਼ਾਰ ਰੁਪਈਆ ਜਿਹੜੀ ਇਹਦੀ ਲਾਗਤ ਆ। ਸੋ ਸਾਰਾ ਹੋ ਚੁੱਕਿਆ। ਇਹਦੀ ਟਾਈਮ ਲਿਮਿਟ ਵੀ ਦੱਸ ਦਿੰਦਾ ਜੀ, 12 ਮਹੀਨਿਆਂ 'ਚ ਕੰਪਲੀਟ ਕਰਨਾ। 12 ਮਹੀਨਿਆਂ 'ਚ ਇਹਨਾਂ ਨੇ ਕੰਪਲੀਟ ਕਰਕੇ ਦੇਣਾ। ਸੀਵਰੇਜ ਬੋਰਡ ਦੇ, ਸਾਡੇ ਵਾਟਰ ਸਪਲਾਈ ਤੋਂ ਵੀ ਸਾਡੇ ਆਫੀਸਰ ਸਾਹਿਬਾਨ ਆਏ ਨੇ, ਸਾਰੇ ਆਪਾਂ ਇੱਥੇ ਇਕੱਠੇ ਹੋਏ ਆ। ਸੋ ਇਸ ਮਹੱਲੇ ਨੂੰ ਖਾਸ ਕਰ ਬਹੁਤ ਦਿੱਕਤ ਸੀਗੀ, ਜਿਹੜੇ ਇੱਧਰ ਨਾਲ ਹੀ ਲੋਕ ਰਹਿੰਦੇ ਨੇ, ਸੋ ਗੁੱਗਾ ਮਾੜੀ ਮਹੱਲੇ। ਸੋ ਇਸ ਕਰਕੇ ਹੁਣ ਸਾਫ਼ ਸਫਾਈ ਜਿਹੜੀ ਉਹ ਵੀ ਹੋਊਗੀ ਤੇ ਸਾਰਾ ਕੁਝ ਤੁਹਾਨੂੰ ਸੋਹਣਾ ਬਣਾ ਕੇ ਦੇਵਾਂਗੇ। ਇਹਦੇ ਨਾਲ ਨਾਲ ਇੱਥੇ ਪਾਰਕ ਵੀ ਬਣਾਉਣੀ ਹੈ ਮਿਊਨਿਸਪਲ ਕੌਂਸਲ ਵੱਲੋਂ। ਕਿੰਨੇ ਦੀ ਉਹਦੀ ਕਰਾਈ ਆਪਾਂ ਨੇ?
27 ਕੁ ਲੱਖ ਰੁਪਏ ਦੇ ਵਿੱਚ ਜਿਹੜੀ ਆ ਉਹ ਪਾਰਕ ਦਾ ਵੀ ਬਣਾ ਕੇ ਦੇਵਾਂਗੇ। ਨਾਲ ਤੁਹਾਨੂੰ ਬਹੁਤ ਸੋਹਣੀ ਪਾਰਕ ਜਿਹੜੀ ਆ ਬਣਾ ਕੇ ਦੇਵਾਂਗੇ। ਆਪਣੇ ਸ਼ਹਿਰ ਨੂੰ ਸੋਹਣਾ ਬਣਾਉਣ ਦੇ ਲਈ, ਚੰਗਾ ਬਣਾਉਣ ਦੇ ਲਈ, ਵਧੀਆ ਦਿੱਖ ਬਣਾਉਣ ਦੇ ਲਈ ਪਾਰਕਾਂ ਜਿਹੜੀਆਂ ਨੇ ਉਹ ਵੀ ਬਣਾਈਆਂ ਜਾ ਰਹੀਆਂ ਨੇ। ਸੋ ਇਹ ਪਾਣੀ ਦੀ ਜਿਹੜੀ ਦਿੱਕਤ ਆ ਉਹ ਵੀ ਅਸੀਂ ਦੂਰ ਕਰਾਂਗੇ। ਵਧੀਆ ਪਾਣੀ ਜਿਹੜਾ ਉਹ ਲੋਕਾਂ ਨੂੰ ਪੀਣ ਨੂੰ ਮਿਲੂਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਮੈਂ ਫੇਰ ਤੋਂ ਬਸੀ ਪਠਾਣਾ ਦੇ ਲੋਕਾਂ ਨੂੰ ਮੁਬਾਰਕਬਾਦ ਦਊਂਗਾ। ਸਾਰੇ ਜਿੰਨੇ ਵੀ ਸਾਡੇ ਇੱਥੇ ਆਫੀਸਰ ਸਾਹਿਬਾਨ ਆਏ ਨੇ, ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਸਾਰਿਆਂ ਨੂੰ ਤੇ ਉਮੀਦ ਵੀ ਕਰਦੇ ਹਾਂ ਕਿ ਸਾਰੇ ਜਾਣੇ ਇਸ ਪ੍ਰੋਜੈਕਟ ਨੂੰ ਸਿਰੇ ਚੜਾਉਣ ਦੇ ਲਈ ਚੰਗਾ ਯੋਗਦਾਨ ਪਾਵਾਂਗੇ। ਜੋ ਇਹਨਾਂ ਨੂੰ ਸਾਡੇ ਤੋਂ ਲੋੜ ਹੋਊਗੀ, ਅਸੀਂ ਉਹ ਕਰਕੇ ਦੇਣ ਨੂੰ ਤਿਆਰ ਹਾਂ ਭਾਈ। ਜੋ ਸਾਨੂੰ ਲੋੜ ਹੈਗੀ ਆ, ਤੁਸੀਂ ਉਹ ਕਰਕੇ ਦੇ ਦਿਓ। ਤੇ ਸਾਡੇ ਤਾਂ ਬਸੀ ਪਠਾਣਾ ਸ਼ਹਿਰ ਦੇ ਲੋਕ ਬਹੁਤ ਚੰਗੇ ਨੇ, ਤੁਹਾਨੂੰ ਪੂਰੀ ਹੈਲਪ ਕਰਾਂਗੇ। ਸਾਰਾ ਕੰਮ ਜਿਹੜਾ ਆਪਾਂ ਉਹ ਵਧੀਆ ਤਰੀਕੇ ਨਾਲ ਜਿਹੜਾ ਸਿਰੇ ਚੜਾਵਾਂਗੇ। ਸੋ ਬਹੁਤ ਬਹੁਤ ਮੁਬਾਰਕਬਾਦ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਸਾਡੇ ਲਈ ਪ੍ਰੋਜੈਕਟ ਲੈ ਕੇ ਆਂਦਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।